ਜਦ ਤੱਕ ਜੁਆਇੰਟ ਕਾਰਵਾਈ ਨਹੀਂ ਚੱਲੂਗੀ, ਉਦੋਂ ਤੱਕ ਲੋਕ ਨਹੀਂ ਹਟਣਗੇ। ਕੋਈ ਕੰਮ ਪੁਲਿਸ ਦਾ ਕੰਮ ਕਰਨ ਵਾਲਾ, ਕੋਈ ਸਾਡਾ ਕੰਮ ਕਰਨ ਵਾਲਾ, ਉਹ ਅਸੀਂ ਫਿਰ ਜੁਆਇੰਟ ਹੋਏ ਨੇ, ਫਿਰ ਉਹ ਸਾਡੀ ਪਾਵਰ ਡਬਲ ਹੋ ਜਾਂਦੀ ਹੈ। ਇੱਕ ਤਾਂ ਜਿਹੜਾ ਸਮਾਨ ਜ਼ਬਤ ਕਰਨ ਵਾਲਾ, ਜਿਹਦਾ ਬਾਹਲੇ ਬਾਹਰ ਪਿਆ ਸਮਾਨ, ਉਹ ਅਸੀਂ ਜ਼ਬਤ ਕਰ ਰਹੇ ਹਾਂ।
ਬਸ ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਕਰਨੀ ਹੈ, ਤਾਂ ਉਸੇ ਅੱਜ ਸੀਰੀਜ਼ ਵਿੱਚ ਇੱਕ ਐਂਕਰੋਚਮੈਂਟ ਦੇ ਅਗੇਂਸਟ ਡਰਾਈਵ ਸਟਾਰਟ ਕੀਤੀ ਗਈ ਹੈ।
ਜਤਿਨ ਬਾਂਸਲ ਸੀ, ਇਹਨਾਂ ਨੇ ਵੀ ਤਿੰਨ ਤਿੰਨ ਨੋਟਿਸ ਦੇਣ ਦੀ ਗੱਲ ਕਹੀ ਵੀ ਸਾਰਿਆਂ ਨੂੰ ਤਿੰਨ ਨੋਟਿਸ ਦੇਣੇ ਆ, ਜਿਹਦਾ ਜ਼ਿਆਦਾ ਹੀ ਸਮਾਨ ਬਾਹਰ ਪਿਆ। ਤਿੰਨ ਨੋਟਿਸ ਦੇਣ ਤੋਂ ਬਾਅਦ ਚੌਥੇ ਨੋਟਿਸ ਤੇ ਉਹਨਾਂ ਤੇ FIR ਦਰਜ ਹੋਊਗੀ।
ਜੇ ਕੋਈ ਵਾਇਲੇਟ ਕਰ ਰਿਹਾ, ਉਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਨੇ। ਅਸੀਂ ਪਹਿਲਾਂ ਵੀ ਕਿਹਾ, ਜੇ ਕੋਈ 2-3 ਨੋਟਿਸ ਹੈਬੀਚੁਅਲ ਆਫੈਂਡਰ ਹੈ ਤਾਂ ਉਹ 'ਤੇ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਏਗੀ।
ਚਲੋ ਅਵੇਅਰ ਤਾਂ ਹੀ ਕਰਦੇ ਹਾਂ, ਬਾਕੀ ਚਲਾਨ ਦੀ ਜਾਣਕਾਰੀ ਤੁਹਾਨੂੰ ਪੁਲਿਸ ਦੇ ਸਕਦੀ ਹੈ।
ਜੀ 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 ਤੁਹਾਡੇ ਵੱਲੋਂ ਕੀ ਕੀ ਕੀਤਾ ਗਿਆ ਹੁਣ ਤੱਕ?
ਹਾਂਜੀ, ਅਸੀਂ ਤਾਂ ਜਿਨ੍ਹਾਂ ਦਾ ਸਮਾਨ ਜ਼ਿਆਦਾ ਬਾਹਰ ਆ, ਉਹਨਾਂ ਦਾ ਸਮਾਨ ਜ਼ਬਤ ਕਰ ਲਿਆ, ਜਾਂ ਫਿਰ ਜਿਨ੍ਹਾਂ ਦੇ ਬੋਰਡ ਬੂਡ ਪਏ ਉਹਨਾਂ ਦੇ ਅਸੀਂ ਚਲਾਨ ਪਾ ਦਿੰਦੇ ਹਾਂ। ਇਹ ਸਾਡੀ ਕਾਰਵਾਈ ਪ੍ਰੋਸੈਸ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ।
ਤੇ ਡਿਫਰੈਂਟ ਏਰੀਆਜ਼ 'ਚ ਜਾ ਕੇ ਅਸੀਂ ਆਪ ਕਰ ਰਹੇ ਹਾਂ। ਅੱਜ ਉਸੇ ਵਿੱਚ ਅਸੀਂ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਚੂਜ਼ ਕੀਤਾ। ਜਿਹੜਾ ਜੋ ਸਾਰੇ ਸ਼ਹਿਰ ਦੀਆਂ ਡਰਾਈਵਸ ਨੇ, ਉਹ ਅਸੀਂ ਸੈਪਰੇਟਲੀ ਪ੍ਰੈਸ ਨੋਟ ਰਾਹੀਂ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਜ਼ਰੂਰ ਕਰਾਂਗੇ। ਜਿਹੜੀ ਇਸ ਟਾਈਮ ਜਿੱਥੇ ਆਪਾਂ ਮੌਕੇ ਤੇ ਖੜੇ ਹਾਂ, ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਤੱਕ ਦੀ ਡਰਾਈਵ ਹੈ। ਉਹ ਜ਼ੋਨ ਇੰਚਾਰਜਸ ਨੇ ਸਾਡੇ 8 ਦੇ 8, ਉਹ ਆਪਣੇ ਲੈਵਲ ਤੇ ਦੋਨੇ ACP traffic under the supervision of ADCP traffic and honourable commissioner of police Ludhiana, ਤਾਂ ਸਾਰੇ ਆਪਣੇ ਆਪਣੇ ਏਰੀਆਜ਼ 'ਚ ਲਗਾਤਾਰ ਐਫਰਟ ਕਰ ਰਹੇ ਹਨ, ਡਰਾਈਵਸ ਕਰ ਰਹੇ ਹਨ।
Ludhiana ਦੇ ਵਿੱਚ ਟ੍ਰੈਫਿਕ ਦੀਆਂ ਸਮੱਸਿਆ ਨੂੰ ਦੇਖਦੇ ਹੋਏ ਅੱਜ ਨੋ ਅਕਰੋਚਮੈਂਟ ਜ਼ੋਨ ਦੀ ਡਰਾਈਵ ਚਲਾਈ ਜਾ ਰਹੀ ਆ। ਜਿਹੜੇ ਨਜਾਇਜ਼ ਤੌਰ ਤੇ ਦੁਕਾਨਦਾਰਾਂ ਦੇ ਵੱਲੋਂ ਬਾਹਰ ਕਬਜ਼ੇ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਸਮਾਨ ਜ਼ਬਤ ਕੀਤਾ ਜਾ ਰਿਹਾ ਤੇ ਟ੍ਰੈਫਿਕ ਨੂੰ ਫ੍ਰੀ ਕੀਤਾ ਜਾ ਰਿਹਾ। ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ, ਜਦੋਂ ਕਿ ਅਸੀਂ ਸ਼ਹਿਰ ਵੱਲ ਆਉਂਦੇ ਹਾਂ ਤਾਂ ਕਾਫੀ ਟ੍ਰੈਫਿਕ ਦੀਆਂ ਸਮੱਸਿਆਵਾਂ ਸਾਨੂੰ ਝੇਲਣੀਆਂ ਪੈਂਦੀਆਂ ਨੇ, ਤੇ ਉਸ ਸਮੱਸਿਆ ਦਾ ਹੱਲ ਜਿਹੜਾ ਕੀ ਹੁਣ ਟ੍ਰੈਫਿਕ ਅਧਿਕਾਰੀਆਂ ਦੇ ਵੱਲੋਂ ਕੀਤਾ ਗਿਆ ਵਾ, ਕੈਮਰੇ ਲਾਏ ਗਏ ਨੇ ਤੇ ਹੁਣ ਟ੍ਰੈਫਿਕ ਜਿਹੜਾ ਕੀ ਹੈ ਸਾਨੂੰ ਟ੍ਰੈਫਿਕ ਤੋਂ ਰਾਹਤ ਜ਼ਰੂਰ ਮਿਲੇਗੀ। ਕਿਉਂਕਿ ਨਜਾਇਜ਼ ਤੌਰ 'ਤੇ ਦੁਕਾਨਾਂ ਦੇ ਵੱਲੋਂ ਜਿਹੜੇ ਬਾਹਰ ਸੜਕਾਂ ਦੇ ਉੱਤੇ ਕਬਜ਼ੇ ਕਰਕੇ ਰੱਖੇ ਹੁੰਦੇ ਸੀਗੇ, ਇਹਨਾਂ ਕਾਰਨ ਹੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਹੁੰਦੀ ਸੀਗੀ। ਟ੍ਰੈਫਿਕ ਸਮੱਸਿਆ ਹੋਣ ਤੋਂ ਬਾਅਦ ਕਾਫੀ ਭੀੜ ਭਾੜ ਹੋ ਜਾਂਦੀ ਸੀ, 2-2 3-3 ਘੰਟੇ ਜਿਹੜੇ ਕੀ ਹੈ ਜਾਮ ਲੱਗਿਆ ਰਹਿੰਦਾ ਸੀਗਾ। ਤੇ ਅੱਜ ACP Jatin Bansal ਜੀ ਆਪ ਗਰਾਊਂਡ 'ਤੇ ਉਤਰ ਕੇ ਅਤੇ ਨਾਲ ਨਗਰ ਨਿਗਮ ਦੇ ਜਿਹੜੇ ਇੰਸਪੈਕਟਰ ਨੇ ਸੁਨੀਲ ਜੀ, ਉਹ ਆਪ ਉਤਰ ਕੇ ਜਿਹੜਾ ਇਸ ਟ੍ਰੈਫਿਕ ਨੂੰ ਅਤੇ ਜਿਹੜੇ ਨਜਾਇਜ਼ ਤੌਰ 'ਤੇ ਕਬਜ਼ੇ ਨੇ ਉਹਨਾਂ ਦੇ ਉੱਤੇ ਆਪ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਨਗਰ ਨਿਗਮ ਦੇ ਇੰਸਪੈਕਟਰ ਸੁਨੀਲ ਜੀ ਨਾਲ ਗੱਲਬਾਤ ਕਰਾਂਗੇ। ਸੁਨੀਲ ਜੀ, ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਨੋ ਅਕਰੋਚਮੈਂਟ ਜ਼ੋਨ ਦਾ ਜਿਹੜਾ ਸੀ ਸਵਪਨ ਸ਼ਰਮਾ ਜੀ ਵੱਲੋਂ ਕਿਹਾ ਗਿਆ ਸੀਗਾ, ਕਾਫੀ ਸਮੱਸਿਆ ਹੁੰਦੀ ਸੀ ਟ੍ਰੈਫਿਕ ਨੂੰ ਲੈ ਕੇ ਤੇ ਦੁਕਾਨਦਾਰਾਂ ਦੇ ਵੱਲੋਂ ਬਾਹਰ ਨਜਾਇਜ਼ ਤੌਰ 'ਤੇ ਕਬਜ਼ੇ ਕੀਤੇ ਗਏ, ਤੁਹਾਡੇ ਵੱਲੋਂ ਸਮੇਂ-ਸਮੇਂ ਸਿਰ ਕਾਰਵਾਈ ਵੀ ਕੀਤੀ ਗਈ, ਦੁਬਾਰਾ ਉਹ ਸਮਾਨ ਬਾਹਰ ਰੱਖ ਲੈਂਦੇ ਨੇ, ਕੀ ਵਜ੍ਹਾ ਹੈ ਜੀ? ਤੇ ਅੱਜ ਜਿਹੜੀ ਡਰਾਈਵ ਚਲਾਈ ਗਈ ਹੈ, ਕਿੱਥੋਂ ਦੀ ਕਿੱਥੇ ਤੱਕ ਚਲਾਈ ਜਾ ਰਹੀ ਹੈ?
ਦੇਖੋ ਜੀ, ਸਾਡੇ ਮਾਨਯੋਗ ਕਮਿਸ਼ਨਰ ਨਗਰ ਨਿਗਮ Ludhiana ਸ਼੍ਰੀ ਅਦਿੱਤਿਆ ਡੈਚਲਵਾਲ ਜੀ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਵਨੀਤ ਸਰ ਜੀ ਤੇ ਮਾਨਯੋਗ ਸੀਪੀ ਸਾਹਿਬ, ਇਹਨਾਂ ਸਾਰਿਆਂ ਦੇ ਹੁਕਮ ਨੇ ਵੀ ਜਦ ਤੱਕ ਜੁਆਇੰਟ ਕਾਰਵਾਈ ਨਹੀਂ ਚੱਲੂਗੀ, ਉਦੋਂ ਤੱਕ ਲੋਕ ਨਹੀਂ ਹਟਣਗੇ। ਕੋਈ ਕੰਮ ਪੁਲਿਸ ਦਾ ਕੰਮ ਕਰਨ ਵਾਲਾ, ਕੋਈ ਸਾਡਾ ਕੰਮ ਕਰਨ ਵਾਲਾ, ਉਹ ਅਸੀਂ ਫਿਰ ਜੁਆਇੰਟ ਹੋਏ ਨੇ, ਫਿਰ ਉਹ ਸਾਡੀ ਪਾਵਰ ਡਬਲ ਹੋ ਜਾਂਦੀ ਹੈ ਇੱਕ ਤਾਂ, ਤੇ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਸੁਚਾਰੂ ਢੰਗ ਨਾਲ, ਫਿਰ ਕੰਮ ਸਾਡਾ ਵਧੀਆ ਚੱਲਦਾ, ਨਾ ਕੋਈ ਸਾਡੇ ਨਾਲ ਕੋਈ ਲੜਾਈ ਝਗੜਾ ਕਰ ਸਕਦਾ।
ਹੂੰ ਹੂੰ ਅੱਛਾ ਸਰ, ਡਰਾਈਵ ਚਲਾਈ ਜਾ ਰਹੀ ਹੈ, ਹੁਣ ਤੱਕ ਕਿਹੜੇ ਕਿਹੜੇ ਦੁਕਾਨਦਾਰਾਂ ਨੂੰ ਸਮਝਾ ਚੁੱਕੇ ਹੋ, ਕੀ ਕੀ ਵਾਰਨਿੰਗ ਦਿੱਤੀ ਜਾ ਰਹੀ ਹੈ ਜਾਂ ਸਿੱਧੇ ਹੀ ਚਲਾਨ ਕੱਟੇ ਜਾ ਰਹੇ ਹੈ, ਕਾਰਵਾਈ ਕੀਤੀ ਜਾ ਰਹੀ ਹੈ?
ਵਧੀਆ ਹੈ, ਚਲੋ। ਜਿਹੜਾ ਸਮਾਨ ਜ਼ਬਤ ਕਰਨ ਵਾਲਾ, ਜਿਹਦਾ ਬਾਹਲੇ ਬਾਹਰ ਪਿਆ ਸਮਾਨ, ਉਹ ਅਸੀਂ ਜ਼ਬਤ ਕਰ ਰਹੇ ਹਾਂ।
ਹੂੰ
ਬਾਕੀ ਜਿਹੜੇ ਆਪਣੇ ਡੀਐਸਪੀ ਸਾਹਿਬ ਟਰੈਫਿਕ ਪੁਲਿਸ ਨੇ, ਜਤਿਨ ਬਾਂਸਲ ਸੀ, ਇਹਨਾਂ ਨੇ ਵੀ ਤਿੰਨ ਤਿੰਨ ਨੋਟਿਸ ਦੇਣ ਦੀ ਗੱਲ ਕਹੀ ਹੈ ਵੀ ਸਾਰਿਆਂ ਨੂੰ ਤਿੰਨ ਨੋਟਿਸ ਦੇਣੇ ਆ, ਜਿਹਦਾ ਜ਼ਿਆਦਾ ਹੀ ਸਮਾਨ ਬਾਹਰ ਪਿਆ।
ਹੂੰ ਹੂੰ
ਤਿੰਨ ਨੋਟਿਸ ਦੇਣ ਤੋਂ ਬਾਅਦ ਚੌਥੇ ਨੋਟਿਸ 'ਤੇ ਉਹਨਾਂ 'ਤੇ FIR ਦਰਜ ਹੋਊਗੀ।
ਹੂੰ ਅੱਛਾ ਸਰ, ਹੁਣ ਤੱਕ ਕਿੰਨੇ ਕੁ ਜਿਹੜੀ ਆ ਕਾਰਵਾਈ ਹੋ ਚੁੱਕੀ ਹੈ, ਹੁਣ ਤੱਕ ਕਿੰਨੇ ਕੁ ਜਣਿਆਂ ਨੂੰ ਨੋਟਿਸ ਦੇ ਚੁੱਕੇ ਹੋ, ਹੁਣ ਤੱਕ ਕਿੰਨੇ ਕੁ ਜਣਿਆਂ ਨੂੰ ਅਵੇਅਰ ਕਰ ਚੁੱਕੇ ਹੋ?
ਚਲੋ ਅਵੇਅਰ ਤਾਂ ਹੀ ਕਰਦੇ ਹਾਂ, ਬਾਕੀ ਚਲਾਨਾਂ ਦੀ ਜਾਣਕਾਰੀ ਤੁਹਾਨੂੰ ਪੁਲਿਸ ਦੇ ਸਕਦੀ ਹੈ।
ਜੀ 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 ਤੁਹਾਡੇ ਵੱਲੋਂ ਕੀ ਕੀ ਕੀਤਾ ਗਿਆ ਹੁਣ ਤੱਕ?
ਹਾਂਜੀ, ਅਸੀਂ ਤਾਂ ਜਿਨ੍ਹਾਂ ਦਾ ਸਮਾਨ ਜ਼ਿਆਦਾ ਬਾਹਰ ਉਹਨਾਂ ਦਾ ਸਮਾਨ ਜ਼ਬਤ ਕਰ ਲਿਆ, ਜਾਂ ਫਿਰ ਜਿਨ੍ਹਾਂ ਦੇ ਬੋਰਡ ਬੂਡ ਪਏ ਉਹਨਾਂ ਦੇ ਅਸੀਂ ਚਲਾਨ ਪਾ ਦਿੰਦੇ ਹਾਂ।
ਹੂੰ
ਇਹ ਸਾਡੀ ਕਾਰਵਾਈ ਪ੍ਰੋਸੈਸ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ।
ਠੀਕ ਹੈ ਜੀ, ਬਿਲਕੁਲ। ਜਿਨ੍ਹਾਂ ਦੇ ਦੁਕਾਨਦਾਰ ਦੇ ਬਾਹਰ ਸਮਾਨ ਪਏ ਆ, ਉਹਨਾਂ ਦਾ ਸਮਾਨ ਜਿਹੜਾ ਜ਼ਬਤ ਕੀਤਾ ਜਾ ਰਿਹਾ ਵਾ ਤੇ ਕਾਰਵਾਈ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਨੋ ਅਕਰੋਚਮੈਂਟ ਜ਼ੋਨ Ludhiana ਦੇ ਸਮਰਾਲਾ ਚੌਂਕ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਆਉਂਦੀਆਂ ਸੀਗੀਆਂ। ਮੇਰੇ ਨਾਲ ਈਸਟ ਦੇ ਟ੍ਰੈਫਿਕ ACP Jatin Bansal ਜੀ ਨੇ। ਸਰ, ਕਿਸ ਤਰ੍ਹਾਂ ਦੀ ਡਰਾਈਵ ਚਲਾਈ ਜਾ ਰਹੀ ਹੈ ਅੱਜ ਨੋ ਅਕਰੋਚਮੈਂਟ ਜ਼ੋਨ ਦਾ ਜਿਹੜਾ ਮਾਨਯੋਗ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਕਿਹਾ ਗਿਆ?
ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਹੇਠ ਸ਼ਹਿਰ 'ਚ ਜਿਹੜੀ ਅਸੀਂ ਇੱਕ ਮੁਹਿੰਮ ਸਟਾਰਟ ਕੀਤੀ ਹੈ ਵੀ ਟ੍ਰੈਫਿਕ ਨੂੰ ਆਪਾਂ ਸਮੂਥ ਚਲਾਉਣਾ ਹੈ, ਪਲੱਸ ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਕਰਨੀ ਹੈ, ਤਾਂ ਉਸੇ ਅੱਜ ਸੀਰੀਜ਼ ਵਿੱਚ ਇੱਕ ਐਂਕਰੋਚਮੈਂਟ ਦੇ ਅਗੇਂਸਟ ਡਰਾਈਵ ਸਟਾਰਟ ਕੀਤੀ ਗਈ ਹੈ। ਪਹਿਲਾਂ ਵੀ ਚੱਲ ਰਹੀਆਂ ਜੀ ਐਂਕਰੋਚਮੈਂਟਸ ਦੇ ਅਗੇਂਸਟ, ਤੁਸੀਂ ਦੇਖ ਰਹੇ ਹੋ ਲਗਾਤਾਰ ਡਰਾਈਵਸ ਕਦੇ ਡਿਫਰੈਂਟ ਏਰੀਆਜ਼ 'ਚ ਜਾ ਕੇ ਅਸੀਂ ਆਪ ਕਰ ਰਹੇ ਹਾਂ। ਅੱਜ ਉਸੇ ਵਿੱਚ ਅਸੀਂ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਚੂਜ਼ ਕੀਤਾ।
ਅੱਛਾ ਸਰ, ਕਿੱਥੇ ਕਿੱਥੇ ਚਲਾਈ ਜਾ ਰਹੀਆਂ ਨੇ ਤੇ ਹੁਣ ਕੀ ਕੀ ਲੋਕਾਂ ਨੂੰ ਹਦਾਇਤਾਂ ਦਿੱਤੀ ਜਾ ਰਹੀਆਂ ਨੇ?
ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜੇ ਕੋਈ ਵਾਇਲੇਟ ਕਰ ਰਿਹਾ ਉਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਨੇ। ਅਸੀਂ ਪਹਿਲਾਂ ਵੀ ਕਿਹਾ, ਜੇ ਕੋਈ 2-3 ਨੋਟਿਸ ਹੈਬੀਚੁਅਲ ਆਫੈਂਡਰ ਹੈ ਤਾਂ ਉਹ 'ਤੇ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਏਗੀ ਐਜ਼ ਪਰ ਲਾਅ। ਬਟ ਫਿਲਹਾਲ ਸਾਰੇ ਸ਼ਹਿਰ ਵਿੱਚ ਡਿਫਰੈਂਟ ਏਰੀਆਜ਼ 'ਚ ਜ਼ੋਨ ਇੰਚਾਰਜਸ ਆਪਣੇ ਲੈਵਲ ਤੇ ਪਲੱਸ ACP traffic ਆਪਣੇ ਜੋ ਹੈ ਨਾਲ ਜਾ ਕੇ ਇਹ ਡਰਾਈਵਸ ਕਰ ਰਹੇ ਨੇ। ਅੱਜ
ਕਿੱਥੋਂ ਦੀ ਲੈ ਕੇ ਕਿੱਥੋਂ ਤੱਕ ਡਰਾਈਵ ਚੱਲੇਗੀ ਤੇ ਕੀ ਕੀ ਚਾਰਜੇਸ ਕੀਤੇ ਜਾ ਰਹੇ ਆ ਲੋਕਾਂ ਨੂੰ?
ਜਿਹੜਾ ਜੋ ਸਾਰੇ ਸ਼ਹਿਰ ਦੀਆਂ ਡਰਾਈਵਸ ਨੇ ਉਹ ਅਸੀਂ ਸੈਪਰੇਟਲੀ ਪ੍ਰੈਸ ਨੋਟ ਰਾਹੀਂ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਜ਼ਰੂਰ ਕਰਾਂਗੇ। ਜਿਹੜੀ ਇਸ ਟਾਈਮ ਜਿੱਥੇ ਆਪਾਂ ਮੌਕੇ ਤੇ ਖੜੇ ਹਾਂ, ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਤੱਕ ਦੀ ਡਰਾਈਵ ਹੈ ਜੀ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਹੋ, ਕਿਉਂਕਿ ਲੋਕੀ ਹਾਲੇ ਇਸ ਤੋਂ ਜਾਣੂ ਨਹੀਂ ਹੈਗੇ, ਕਿਉਂਕਿ ਜਦੋਂ ਪਹਿਲੇ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ, ਜਦੋਂ ਤੁਸੀਂ ਵੈਸਟ ਵਿੱਚ ਇੰਚਾਰਜ ਸੀਗੇ, ਜ਼ੋਨ ਇੰਚਾਰਜ, ਉਦੋਂ ਬਹੁਤ ਉੱਥੇ ਸੁਧਾਰ ਹੋਇਆ ਸੀਗਾ ਤੇ ਹੁਣ ਤੁਹਾਨੂੰ ਇੱਥੇ ਜ਼ੋਨ ਇੰਚਾਰਜ ਲਾਇਆ ਗਿਆ ਤੇ ਹੁਣ ਇੱਥੇ ਤੱਕ ਕੀ ਸੁਧਾਰ ਹੋਣਗੇ, ਕਿਉਂਕਿ ਕਾਫੀ ਪਾਰਟਿਕੂਲਰ ਏਰੀਆ ਬਹੁਤ ਸੈਂਸਿਟਿਵ ਏਰੀਆ ਵੀ ਮੰਨਿਆ ਗਿਆ।
ਮੈਂ ਥੋੜੀ ਤੁਹਾਡੀ ਟਰਮੀਨੋਲੋਜੀ ਕਹਾਂ, ਜ਼ੋਨ ਇੰਚਾਰਜਸ ਡਿਫਰੈਂਟ ਨੇ। ਅਸੀਂ ਚਾਰ ਜ਼ੋਨ ਦੇ ਕੇਸੀਪੀਜ਼ ਜਿਹੜੇ ਹੈਗੇ, ਅਸੀਂ ਉਹਨਾਂ ਤੇ ਸੁਪਰਵਾਈਜ਼ਰੀ ਆਫੀਸਰ ਹੈ। ਅਸੀਂ ਲਗਾਤਾਰ ਸਾਰੇ ਹੀ ਕਰ ਰਹੇ ਨੇ। ਜੋ ਜ਼ੋਨ ਇੰਚਾਰਜਸ ਨੇ ਸਾਡੇ 8 ਦੇ 8, ਉਹ ਆਪਣੇ ਲੈਵਲ ਤੇ, ਦੋਨੇ ACP traffic under the supervision of ADCP traffic and Honourable Commissioner of Police Ludhiana, ਤਾਂ ਸਾਰੇ ਆਪਣੇ ਆਪਣੇ ਏਰੀਆਜ਼ 'ਚ ਲਗਾਤਾਰ ਐਫਰਟ ਕਰ ਰਹੇ ਹਨ, ਡਰਾਈਵਸ ਕਰ ਰਹੇ ਹਨ। ਕੱਲ ਤੁਸੀਂ ਦੇਖਿਆ ਸੀਗਾ, ਅਸੀਂ ਰੈੱਡ ਲਾਈਟ ਵਾਇਲੇਸ਼ਨ ਤੇ ਸਟਾਪ ਲਾਈਨ ਵਾਇਲੇਸ਼ਨ ਤੇ ਡਰਾਈਵ ਕੀਤੀ। ਉਸ ਤੋਂ ਪਿਛਲੇ ਦਿਨ ਅਨਆਥੋਰਾਈਜ਼ਡ ਪਾਰਕਿੰਗ ਤੇ ਕੀਤੀ। ਇਹ ਡਰਾਈਵਸ ਦਾ ਮਕਸਦ ਅਵੇਅਰਨੈਸ ਹੈ। ਅਦਰਵਾਈਜ਼ ਰੂਟੀਨ 'ਚ ਹਰ ਕੈਟੇਗਰੀ ਦੇ ਚਲਾਨ, ਜਿੰਨੇ ਵੀ ਮੋਟਰ ਵਹੀਕਲ ਐਕਟ 'ਚ ਵਾਇਲੇਸ਼ਨ ਨੇ, ਉਹ ਤਾਂ ਹੋ ਹੀ ਰਹੇ ਨੇ, ਬਟ ਇਸ ਡਰਾਈਵਸ ਦਾ ਪਰਪਸ ਇੱਕ ਸੈਪਰੇਟਲੀ ਥੋੜਾ ਐਕਸਟਰਾ ਅਵੇਅਰਨੈਸ ਕਰਨਾ, ਜਿਸ ਟੌਪਿਕ ਕਰਕੇ ਸਾਨੂੰ ਲੱਗਦਾ, ਜਿਸ ਵਜ੍ਹਾ ਕਰਕੇ ਸਾਨੂੰ ਲੱਗਦਾ ਲੁਧਿਆਣੇ ਦੇ ਜਾਮ ਜ਼ਿਆਦਾ ਸਥਿਤੀ ਹੈ, ਤਾਂ ਉਹਨਾਂ ਅਸੀਂ ਥੀਮਸ ਨੂੰ ਟੱਚ ਕਰ ਰਹੇ ਹਾਂ।
ਅੱਛਾ, ਸੜਕਾਂ ਦੇ ਉੱਤੇ ਜਿਹੜੀ ਗੱਡੀਆਂ ਖੜਾ ਕੇ ਖੜ ਜਾਂਦੇ, ਈ ਰਿਕਸ਼ਾ ਹੋ ਗਿਆ, ਆਟੋ ਹੋ ਗਿਆ, ਉਹਨਾਂ ਨੂੰ ਕੀ ਹਦਾਇਤਾਂ ਦਿੱਤੀ ਹੈ?
ਉਹਨਾਂ ਦਾ ਮੌਕੇ ਤੇ ਜਿਹੜਾ ਹੈਗਾ ਸੜਕਾਂ ਤੇ ਅਨਆਥੋਰਾਈਜ਼ਡ ਪਾਰਕਿੰਗ ਜਿਵੇਂ ਕਿਹਾ ਤੁਸੀਂ, ਉਹਨਾਂ ਦਾ ਮੌਕੇ ਤੇ ਹੀ ਚਲਾਨ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾਂਦੀ ਹੈ।
ਸੁਨੇਹਾ ਕੀ ਦੇਣਾ ਚਾਹ ਰਹੇ ਹੋ?
ਸੁਨੇਹਾ ਮੇਰਾ ਇਹੀ Ludhiana ਵਾਸੀਆਂ ਨੂੰ ਹੈ ਜੀ ਕਿ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ। ਇਹਦੇ ਨਾਲ ਆਪਣੀ ਸੇਫਟੀ ਜੁੜੀ ਹੋਈ ਹੈ, ਤਾਂ ਇਸ ਵਿੱਚ ਕੋਈ ਕੰਪਰੋਮਾਈਜ਼ ਦੀ ਸੰਭਾਵਨਾ ਨਹੀਂ ਹੈ। ਇਹੀ ਮੇਰਾ ਅਪੀਲ ਹੈ ਜੀ। Thank
ਇਹ ਸਾਡੇ ਨਾਲ ਸੀਗੇ ਜਤਿਨ ਬਾਂਸਲ ਏਸੀਪੀ, ਜਿਨ੍ਹਾਂ ਨੇ ਕਿਹਾ ਕਿ ਨੋ ਅਕਰੋਚਮੈਂਟ ਜ਼ੋਨ ਜਿਹੜੇ ਕੀ ਹੈ, ਅੱਜ ਉਹਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਤਾਂ ਕਿ ਤੁਸੀਂ ਆਪਣੇ ਸਮਾਨ ਜਿਹੜੇ ਕਿ ਆ ਸੜਕਾਂ ਦੇ ਉੱਤੇ ਨਾ ਰੱਖੋ ਤੇ ਜਿਸ ਦੇ ਨਾਲ ਟ੍ਰੈਫਿਕ ਸਮੱਸਿਆ ਜਿਹੜੀ ਆ ਨਾ ਹੋਵੇ। ਜੇਕਰ ਤੁਸੀਂ ਸਮਾਨ ਬਾਹਰ ਰੱਖਦੇ ਹੋ ਤਾਂ ਤੁਹਾਡੇ ਉੱਤੇ ਕਾਰਵਾਈ ਹੋਵੇਗੀ ਤੇ ਜਿਹੜੀ ਈ ਰਿਕਸ਼ਾ, ਆਟੋ ਨੇ, ਉਹਨਾਂ ਦੇ ਮੌਕੇ ਤੇ ਚਲਾਨ ਜਿਹੜੇ ਕਿ ਕੀਤੇ ਜਾਣਗੇ, ਜਿਹੜੇ ਇੱਕ ਸੜਕਾਂ ਦੇ ਉੱਤੇ ਅਵੈਧ ਤਰ੍ਹਾਂ ਦੇ ਉੱਤੇ ਖੜੇ ਰਹਿੰਦੇ ਨੇ। ਜੁੜੇ ਰਹੋ Ludhiana Live ਦੇ ਨਾਲ। ਯੋਮ ਰਿਪੋਰਟ, ਧੰਨਵਾਦ।